ਭਾਰਤੀ ਕਿਸਾਨ ਯੂਨੀਅਨ ਖੋਸਾ ਦੀ ਇੱਕ ਹੰਗਾਮੀ ਮੀਟਿੰਗ ਗੁਰਦੁਆਰਾ ਜਾਮਨੀ ਸਾਹਿਬ ਵਜੀਦਪੁਰ ਵਿਖੇ ਬੁਲਾਈ ਗਈ, ਜਿਸ ਵਿੱਚ ਪੰਜਾਬ ਪ੍ਰਧਾਨ ਸੁਖਜਿੰਦਰ ਸਿੰਘ ਖੋਸਾ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਵੱਲੋਂ ਕਿਸਾਨੀ ਮਸਲਿਆਂ ਨੂੰ ਲੈ ਕੇ ਕਿਸਾਨਾਂ ਨਾਲ ਗੱਲਬਾਤ ਸਾਂਝੀ ਕੀਤੀ ਗਈ। ਇਸ ਮੌਕੇ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ ਆਪੇ।
ਪ੍ਰਧਾਨ ਜੀ, ਅੱਜ ਜੋ ਮੀਟਿੰਗ ਰੱਖੀ ਗਈ ਸੀ, ਕਿਹੜੇ ਮੁੱਖ ਮੁੱਦੇ ਸਨ?
ਪਹਿਲਾਂ ਤਾਂ ਤੁਹਾਡੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸਾਡੀ 13 ਤਰੀਕ ਦੀ ਮਹੀਨਾਵਾਰ ਮੀਟਿੰਗ ਸੀਗੀ ਗੁਰਦੁਆਰਾ ਜਾਮਣੀ ਸਾਹਿਬ ਪਿੰਡ ਵਜੀਦਪੁਰ ਵਿਖੇ। ਦੇਖੋ, ਇਹ ਮੀਟਿੰਗ ਦਾ ਵਿਸ਼ਾ ਸੀਗਾ, ਇੱਕ ਤਾਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾਈ ਸੀ ਸਰਕਾਰ ਨੇ, ਉਹਨੂੰ ਰੱਦ ਕਰਾਉਣ ਲਈ ਇੱਕ ਹਵਾਮ ਸਾਰਾ ਇਕੱਠਾ ਹੋ ਗਿਆ ਸੀ ਲੋਕਾਂ ਦਾ, ਸਾਰੀਆਂ ਜਥੇਬੰਦੀਆਂ ਇਕੱਤਰ ਹੋ ਗਈਆਂ ਸੀ, ਜਿੱਥੇ ਇੱਕ ਬਹੁਤ ਵੱਡਾ ਜਾਨੀ ਤੇ ਮਾਲੀ ਨੁਕਸਾਨ ਦਾ ਖਤਰਾ ਸੀ, ਕਿਉਂਕਿ ਜੇ ਧੱਕੇ ਨਾਲ ਸਰਕਾਰ ਸਾਡੀਆਂ ਜ਼ਮੀਨਾਂ ਦੇ ਵਿੱਚ ਵੜਦੀ ਤੇ ਅਸੀਂ ਉੱਥੇ ਸਾਡੀ ਕਰੋ ਤੇ ਮਰੋ ਦੀ ਲੜਾਈ ਸੀ, ਕਿਉਂਕਿ ਅਸੀਂ ਜ਼ਮੀਨਾਂ 'ਚ ਪੈਰ ਪਾਉਣ ਨਹੀਂ ਦੇਣਾ ਸੀ, ਭਾਵੇਂ ਸਾਡਾ ਅੱਧਾ ਮਰਲਾ ਜ਼ਮੀਨ ਹੁੰਦੀ। ਦੂਜੇ ਪਾਸੇ ਸਰਕਾਰ ਨੂੰ ਹਾਈ ਕੋਰਟ ਨੇ ਆਰਡਰ ਕਰਤੇ ਸੀ ਵੀ ਤੁਸੀਂ ਇਹ ਜਿਹੜੀ ਪਾਲਿਸੀ ਆ ਵਾਪਸ ਲਵੋ, ਰੱਦ ਕਰੋ। ਤੇ ਭਗਵੰਤ ਮਾਨ ਜੀ ਨੇ ਇੱਕ ਦਿਨ ਖਬਰ ਲਾਈ ਸੀ ਵੀ ਮੈਂ ਨਹੀਂ ਮੰਨੂਗਾ, ਇਹ ਪਾਲਿਸੀ ਸਹੀ ਆ। ਕਈਆਂ ਜ਼ਿਲ੍ਹਿਆਂ ਦੇ ਵਿੱਚ ਉਹਨੇ ਵਿਜ਼ਿਟ ਵੀ ਕੀਤਾ ਸੀ ਵੀ ਇਹ ਪਾਲਿਸੀ ਸਹੀ ਆ। ਪਰ ਅਸੀਂ ਇਸ ਮੰਚ ਤੋਂ ਦੱਸਣਾ ਚਾਹੁੰਦੇ ਹਾਂ, ਜਿਹੜੀ ਸਰਕਾਰ ਨੈਗੇਟਿਵ ਵੱਲ ਗਈ ਆ, ਉਹਨਾਂ ਨੇ ਯੂ ਟਰਨ ਲਿਆ, ਉਹਨਾਂ ਨੇ ਪਬਲਿਕ ਦੇ ਹਵਾਮ ਨੂੰ ਵੇਖਦਿਆਂ ਹੋਇਆਂ ਯੂ ਟਰਨ ਲੈਣਾ ਪੈ ਗਿਆ, ਜਿਹੜਾ ਲੋਕਾਂ ਦਾ ਮਤਲਬ ਇਸ ਮੌਕੇ ਇਸ ਮੁੱਦੇ ਤੇ ਬੜਾ ਧਿਆਨ ਸੀ ਵੀ ਅਸੀਂ ਕਿਸੇ ਵੀ ਕੀਮਤ ਤੇ ਕਿਸੇ ਕਾਰਪੋਰੇਟ ਘਰਾਣੇ ਨੂੰ ਜ਼ਮੀਨ ਦੇ ਵਿੱਚ ਨਹੀਂ ਵੜਨ ਦਿਆਂਗੇ, ਕਿਉਂਕਿ 80,000 ਜਿਹੜਾ ਰਕਬਾ ਸੀ ਸਾਡਾ ਪਹਿਲਾਂ ਸੜਕਾਂ 'ਚ ਆ ਚੁੱਕਾ ਤੇ ਜਿਹੜਾ 65,000 ਰਕਬਾ ਸੀਗਾ ਇਹ ਵਾਹੀਯੋਗ ਰਕਬਾ ਸੀ, ਜਿਹਦੇ ਨਾਲ ਕਿਸਾਨ ਆਪਦਾ ਵੀ ਢਿੱਡ ਭਰਦਾ ਸੀ ਤੇ ਦੇਸ਼ ਦਾ ਢਿੱਡ ਵੀ ਭਰਦਾ ਸੀ। ਜੇ ਉਹ 65,000 ਰਕਬਾ ਖੁੱਸਦਾ ਸੀ ਤੇ ਸਾਡੀ ਜਿਹੜੀ ਖੇਤੀ ਇਹ ਖਤਮ ਹੁੰਦੀ ਸੀ, ਕਿਉਂਕਿ ਇਹ ਖੇਤੀ ਜਿਹੜੀ ਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਇਸ ਕਿੱਤੇ ਨਾਲ ਜੋੜ ਕੇ ਗਏ ਨੇ, ਉੱਤਮ ਖੇਤੀ ਮੱਧਮ ਵਪਾਰ ਨਿਖੇਧ ਚਾਕਰੀ ਭੀਖ ਮਰਦਾਨ, ਜਿੱਥੇ ਇੱਕ ਸੱਚਾਈ ਵਾਲਾ ਕਿੱਤਾ, ਨਿਰੋਲ ਕਿੱਤਾ, ਜਿੱਥੇ ਵਿੱਚ ਕੋਈ ਹੇਰਾ ਫੇਰੀ ਨਹੀਂ, ਕੋਈ ਲੁੱਟ ਨਹੀਂ। ਤੇ ਉਹ ਜਿਹੜਾ ਸਰਕਾਰਾਂ ਨੂੰ ਮਾਫ ਨਹੀਂ, ਇਹ ਜਿਵੇਂ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ, ਇਹ ਵੀ ਕਾਰਪੋਰੇਟ ਘਰਾਣੇ ਦੇ ਇਸ਼ਾਰਿਆਂ ਤੇ ਚੱਲਦੀ ਆ, ਕੇਂਦਰ ਦੀ ਭਾਜਪਾ ਸਰਕਾਰ ਦੇ ਇਸ਼ਾਰਿਆਂ ਤੇ ਚੱਲਦੀ ਆ, ਜਿੱਥੇ ਮੁੱਖ ਮੰਤਰੀ ਆਂਹਦਾ ਸੀ ਮੈਂ ਕਦੇ ਮੰਨੂਗਾ ਹੀ ਨਹੀਂ, ਤੇ ਪਰ ਉਹਨੂੰ ਇੱਕ ਨਾ ਇੱਕ ਦਿਨ ਝੁਕਣਾ ਪਿਆ। ਜਿੱਥੇ ਅੱਜ ਇਹ ਲੈਂਡ ਪਾਲਿਸੀ ਰੱਦ ਹੋਈ ਆ, ਅਸੀਂ ਸਾਰੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਕ ਆਵਾਜ਼ ਬੁਲੰਦ ਕਰਕੇ ਸਰਕਾਰ ਨੂੰ ਉਹ ਮਜਬੂਰ ਕੀਤਾ ਰੱਦ ਕਰਨ ਲਈ।
ਇਹ ਜਿਹੜੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ, ਸਿਰਫ ਜ਼ਬਾਨੀ ਮਾਫ ਹੋਈ ਹੈ, ਹਜੇ ਤੱਕ ਕੋਈ ਤੁਸੀਂ
ਦੇਖੋ ਜੀ, ਇਹਦਾ ਰੈਗੂਲੇਸ਼ਨ ਮਤਾ ਪੈ ਗਿਆ, ਇਹ ਮੁੜ ਕੇ ਸੰਸਦ ਦੇ ਵਿੱਚ ਆਪੇ ਪਾਸ ਕਰੂ, 6 ਮਹੀਨੇ ਦੇ ਵਿੱਚ ਸਰਕਾਰ ਨੂੰ ਰੱਦ ਕਰਨੀ ਹੀ ਪੈਣੀ ਜੀ। ਜੇ ਨਾ ਰੱਦ ਕਰਨਗੇ ਤੇ ਫਿਰ ਇਹਨਾਂ ਦਾ ਸਿਰ ਤੇ ਸਾਡੀਆਂ ਜੁੱਤੀਆਂ, ਫੇਰ ਉਵੇਂ ਹੋਈ ਜਾਣਾ ਕੰਮ।
ਜਿਹੜੇ ਇੱਕ ਹੜ੍ਹ ਆਏ ਹੋਏ ਆ ਬਾਰਡਰ ਏਰੀਆ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਜਿਹੜੀ ਹੜ੍ਹਾਂ ਦੀ ਸਥਿਤੀ ਮੈਂ ਦੱਸਾਂ, ਜਿਵੇਂ ਕਿ ਕੁਦਰਤ ਦੀ ਕਰੋਪੀ ਕਹਿ ਲਓ ਤੇ ਸਰਕਾਰਾਂ ਦੀ ਨਾਕਾਮੀ ਕਹਿ ਲਓ ਤੇ ਕਿਸਾਨਾਂ ਦੀ ਬਦਕਿਸਮਤੀ ਕਹਿ ਲਓ। ਇਹਦੇ ਵਿੱਚ ਕੀ ਆ, ਮੈਂ ਪਰਸੋਂ ਵਿਜ਼ਿਟ ਕਰਕੇ ਆਇਆ ਅਬੋਹਰ ਦੇ ਜਿੰਨੇ ਪਿੰਡ ਆ, ਸਾਰਾ ਦੀਵਾਨ ਖੇੜਾ ਤੇ ਮਤਲਬ ਉੱਥੇ ਮਾਂਡਲਾ, ਕਈ ਪਿੰਡ ਨੇ, ਮਤਲਬ 25-30 ਪਿੰਡ ਜਿੱਥੇ 30 ਤਰੀਕ ਦੀ ਰਾਤ ਨੂੰ ਬਾਰਿਸ਼ ਸ਼ੁਰੂ ਹੋਈ ਤੇ 1 ਤਰੀਕ ਸਾਰੀ ਬਾਰਿਸ਼ ਹੋਈ ਦਿਹਾੜੀ। 16 ਘੰਟੇ ਬਾਰਿਸ਼ ਹੋਣ ਦੇ ਨਾਲ ਉੱਥੇ ਜਿਹੜਾ ਨਰਮੇ ਦੇ ਬਾਗ ਜਿਹੜੇ ਸੀਗੇ ਬਾਗ, ਕਿੰਨੂ ਦੇ ਬਾਗ ਤੇ ਜਿਹੜਾ ਸਾਡਾ ਝੋਨਾ ਸੀ ਤੇ ਨਰਮਾ ਸੀ, ਕਪਾਹ ਸੀ, ਉਹ ਸਾਰੀ ਤਹਿਸ ਨਹਿਸ ਹੋ ਗਈ, ਬਿਲਕੁਲ ਖਤਮ ਹੋ ਗਈ ਆ। ਉਸ ਬਾਬਤ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਕਿਹਾ ਵੀ ਤੁਸੀਂ ਇਹਨਾਂ ਕਿਸਾਨਾਂ ਦੀ ਭਰਪਾਈ ਕਰੋ, ਕਿਉਂਕਿ ਇੱਕ ਫਸਲ ਨੂੰ ਪੈਦਾ ਕਰਦੇ ਬੜੇ ਵੱਡੇ ਖਰਚੇ ਆਉਂਦੇ ਨੇ ਔਰ ਜਿਹੜਾ ਪਾਣੀ ਉਹਨਾਂ ਦੇ ਖੇਤਾਂ ਦੇ ਵਿੱਚ ਅੱਜ ਵੀ ਜਿਉਂ ਕਾ ਤਿਉਂ ਖੜਾ। ਤੇ ਪਰ ਉੱਥੇ ਮੈਂ ਜਦੋਂ ਜ਼ਿਲ੍ਹੇ ਦੇ ਡੀਸੀ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਅਸੀਂ 12 ਲੱਖ ਰੁਪਈਆ ਦੇਤਾ। ਦੇਖੋ, ਐਡਾ ਵੱਡਾ ਜ਼ਿਲ੍ਹਾ, ਇੰਨੇ ਪਿੰਡਾਂ ਦਾ ਨੁਕਸਾਨ, ਇੱਕ ਪਿੰਡ ਹਜ਼ਾਰ ਹਜ਼ਾਰ, 2-2 ਏਕੜ ਨੁਕਸਾਨ ਆ, ਜਿੱਥੇ ਪੰਜਾਂ ਪੰਜਾਂ ਕਿੱਲਿਆਂ ਤੇ ਨਹਿਰਾਂ ਤੇ ਡਰੇਨਾਂ ਬਣੀਆਂ ਹੋਈਆਂ ਤੇ ਉੱਥੇ ਕੋਈ ਵੀ ਸਰਕਾਰ ਨੇ ਹਲੇ ਤੇ ਨਾ ਕੋਈ ਟਿਊਬਵੈੱਲ, ਨਾ ਕੋਈ ਮੋਟਰ ਤੇ ਨਾ ਕੋਈ ਉਹ ਪਾਈਪ ਹੀ ਦਿੱਤਾ ਵੀ ਇਹ ਪਾਣੀ ਕੱਢ ਲੈਣ। ਜਿਹੜੇ ਦਿੱਤੇ ਨੇ ਉਹ ਆਪਦੇ ਚਿਹਰੇ। ਬਿਮਾਰੀ ਫੈਲਣ ਦਾ ਵੀ ਬੜਾ ਵੱਡਾ ਖਦਸ਼ਾ। 12 ਦਿਨ ਹੋ ਗਏ ਪਾਣੀ ਖੜੇ ਨੂੰ, ਪਾਣੀ ਦੀ ਐਸੀ ਬਦਬੂ ਆ ਰਹੀ ਆ। ਜਿਹੜੇ ਪੱਠੇ ਉਹ ਵੀ ਗਲ ਗਏ ਨੇ, ਝੋਨਾ ਵੀ ਗਲ ਗਿਆ, ਨਰਮਾ ਕਪਾਹ ਸਾਰਾ ਤਹਿਸ ਨਹਿਸ ਹੋ ਗਿਆ। ਅਸੀਂ ਇਸ ਮੰਚ ਤੋਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਤੁਹਾਡਾ ਜਿਹੜਾ ਹੜ੍ਹਾਂ ਵਾਸਤੇ 276 ਕਰੋੜ ਰੁਪਈਆ ਆਇਆ ਜੁੰਬੋ ਪੈਕੇਜ, ਉਹ ਕਿਉਂ ਨਹੀਂ ਫਾਜ਼ਿਲਕਾ ਜ਼ਿਲ੍ਹੇ ਨੂੰ ਦਿੰਦੇ? ਉਹ ਕਿੱਥੇ ਰੱਖਣਾ ਤੁਸੀਂ? ਤੇ ਜੇ ਮੈਂ ਅੱਜ ਗੱਲ ਕਰਾਂ ਹੜ੍ਹਾਂ ਦਾ, ਜਿਹੜਾ ਦਰਿਆਵਾਂ ਦਾ ਪਾਣੀ ਚੜ੍ਹਿਆ, ਜਿੱਥੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਏਕੜ ਝੋਨੇ ਦੀ ਜਿਹੜੀ ਫਸਲ ਆ, ਜਾ ਕੇ ਵੇਖੋ ਕਿਹੜਾ ਕਿਹੜਾ ਪਾਣੀ ਆ ਗਿਆ। ਉਹਨਾਂ ਨੂੰ ਕਣਕ ਬੀਜਣ ਦੀ ਉਮੀਦ ਨਹੀਂ ਤੇ ਜਿਹੜਾ ਕਿਸਾਨਾਂ ਦਾ ਪੈਸਾ ਲਾਇਆ ਸੀ ਉਹ ਵੀ ਬਰਬਾਦ ਹੋ ਗਿਆ। ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਹਾਂ ਵੀ ਸਰਕਾਰ ਜਿੰਨੇ ਕਿਸਾਨੀ ਰਿਲੇਟਡ ਮੁੱਦੇ ਨੇ, ਉਹਨਾਂ ਨੂੰ ਇੱਕ ਬੰਦ ਸਮਝ ਲਓ ਵੀ ਡੱਬੇ ਦੇ ਵਿੱਚ ਪਾਈ ਬੈਠੀ ਆ, ਖੋਲ੍ਹ ਨਹੀਂ ਰਹੀ। ਮੈਂ ਇਹ ਦੱਸਣਾ ਚਾਹੁੰਦਾ ਵੀ ਜਿੰਨੀ ਦੇਰ ਤੱਕ ਕਿਸਾਨ ਜਿਉਂਦਾ, ਉਨੀ ਦੇਰ ਤੱਕ ਦੇਸ਼ ਜਿਉਂਦਾ। ਜੇ ਅੱਜ ਕਿਸਾਨ ਤੇ ਮਾਰ ਪੈਂਦੀ ਆ ਤੇ ਦੇਸ਼ ਦੇ ਵਿੱਚ ਕਾਲ ਪੈ ਸਕਦਾ। ਉਹ ਕਿੱਥੋਂ ਅਨਾਜ ਪੈਦਾ ਕਰੂਗਾ, ਕਿੱਥੋਂ ਢਿੱਡ ਭਰੂਗਾ ਅਨਾਜ ਪੈਦਾ ਕਰਕੇ? ਇਸ ਕਰਕੇ ਲੈਂਡ ਪੂਲਿੰਗ ਪਾਲਿਸੀ ਵੀ ਤਾਂ ਹੀ ਰੱਦ ਕਰਨੀ ਪਈ, ਕਿਉਂਕਿ ਜਿਹੜੀ ਜ਼ਮੀਨ ਆ ਉਹ ਬਹੁਤ ਘਟ ਚੁੱਕੀ ਆ। ਏਰੀਆ ਜਿਹੜਾ ਮਤਲਬ ਕਿਸਾਨਾਂ ਕੋਲੇ ਵਾਹੀ ਯੋਗ ਰਿਹਾ ਹੀ ਨਹੀਂ ਓਨਾ ਜਿੰਨੀ ਅਸੀਂ ਫਸਲ ਪੈਦਾ ਕਰ ਲੈਂਦੇ। ਤੇ ਅਸੀਂ ਚਲੋ ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਿੱਥੇ ਆਂਹਦੇ ਹੁੰਦੇ ਆ ਹਨੇਰ ਨੀਗਾ, ਦੇਰ ਜ਼ਰੂਰ ਹੋ ਗਈ ਆ। ਚਲੋ ਦੇਰ ਨਾਲ ਵੀ ਮੰਨ ਗਿਆ, ਹਾਲੇ ਡੁੱਲ੍ਹਿਆ ਬੇਰਾਂ ਦਾ ਆਂਹਦੇ ਕੁਝ ਨਹੀਂ ਵਿਗੜਿਆ, ਕਿਉਂਕਿ ਸਾਡੀ ਲੜਾਈ ਅੱਜ ਵੀ ਜਾਰੀ ਰਹੂਗੀ ਤੇ ਅੱਗੇ ਵੀ ਤੁਰੀ ਜਾਊਗੀ।